ਮੁਕੱਦਰ ਵੀ ਜ਼ਰੂਰ ਨਾਲ ਨਾਲ ਪਰਮਾਤਮਾ ਦਾ ਸ਼ੁਕਰ ਕਰਿਆ ਕਰੋ, ਪਰਮਾਤਮਾ ਦਾ ਸ਼ੁਕਰ ਕਰਿਆ ਕਰੋ, ਪਰਮਾਤਮਾ ਦਾ ਨਾਮ ਲੈ ਕੇ ਗਰਾਊਂਡ ਦੇ ਵਿੱਚ ਵੜਿਆ ਕਰੋ। ਔਰ ਗੇਮ ਦੇ ਵਿੱਚ ਕਦੀ ਵੀ ਕਿਸੇ ਦੇ ਉੱਤੇ ਨਜਾਇਜ਼, ਕਿਸੇ ਦੇ ਨਾਲ ਨਜਾਇਜ਼ ਜਾਂ ਕਿਸੇ ਨੂੰ ਸੱਟ ਫੇਟ ਲਾਉਣ ਦੀ ਕੋਸ਼ਿਸ਼ ਨਹੀਂ ਕਰਨੀ। ਇਹ ਗਰਾਊਂਡ ਸਾਡੀ ਏਦਾਂ ਦੀ ਇੱਕ ਮਾਂ ਹੁੰਦੀ ਹੈ ਜਿਹੜੀ ਸਾਨੂੰ ਹਮੇਸ਼ਾ ਆਪਣੀ ਛਾਤੀ ਦੇ ਨਾਲ ਲਾ ਕੇ ਰੱਖਦੀ ਹੈ ਗਰਾਊਂਡ ਸਪੋਰਟਸਮੈਨ ਨੂੰ। ਤੇ ਆਪਣੀ ਮਾਂ ਦੇ ਨਾਲ ਕਦੀ ਵੀ ਖਿਲਵਾੜ ਗਰਾਊਂਡ ਦੇ ਨਾਲ, ਗਰਾਊਂਡ ਦੇ ਵਿੱਚ ਹੋ ਕੇ ਕਦੀ ਵੀ ਕਿਸੇ ਬੱਚੇ ਨਾਲ ਖਿਲਵਾੜ ਨਹੀਂ ਕਰਨਾ, ਸਾਰੇ ਭਰਾ ਨੇ। ਔਰ ਮੈਂ ਸਾਡੇ ਸਪੋਰਟਸ ਦੇ ਪ੍ਰਸ਼ਾਸਨ ਦੇ ਨੁਮਾਇੰਦਿਆਂ ਨੂੰ ਆਪਣੇ ਵੱਲੋਂ ਇੱਕ ਬੇਨਤੀ ਵੀ ਕੀਤੀ ਹੈ, ਭਾਵੇਂ ਕੋਈ ਟੀਮ ਅੱਗੇ ਲੰਘਦੀ, ਭਾਵੇਂ ਕੋਈ ਪਿੱਛੇ ਰਹਿੰਦੀ ਹੈ, ਜਿਹੜੇ ਬੱਚੇ ਚੰਗੇ ਖੇਡਣ ਵਾਲੇ ਨੇ ਉਹਨਾਂ ਨੂੰ ਜ਼ਿਲ੍ਹਾ ਪੱਧਰੀ ਤੇ ਗਾਂਹ ਪੰਜਾਬ ਪੱਧਰੀ ਮੌਕਾ ਜ਼ਰੂਰ ਖੇਡਣ ਦਾ ਦਿੱਤਾ ਜਾਊਗਾ। ਤੁਹਾਡੇ ਵਿੱਚੋਂ ਚੰਗੇ ਬੱਚੇ ਚੁਣੇ ਜਾਣਗੇ, ਜਿਨ੍ਹਾਂ ਨੂੰ ਪ੍ਰਸ਼ਾਸਨ ਦੇ ਸਾਡੇ ਨੁਮਾਇੰਦੇ, ਸਪੋਰਟਸ ਦੇ ਨੁਮਾਇੰਦੇ ਤੁਹਾਨੂੰ ਅੱਗੇ ਵਧਣ ਦਾ ਮੌਕਾ ਦੇਊਗਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ। ਤੇ ਬਾਬਾ ਜੀ ਸਾਡੇ ਸਤਿਕਾਰਯੋਗ ਮਹੰਤ ਗੋਬਿੰਦ ਜੀ, ਇਹਨਾਂ ਦਾ ਬੜਾ ਮੈਂ ਸਤਿਕਾਰ ਕਰਦਾ ਜੋ ਸਾਡਾ ਸਪੋਰਟਸ ਦੇ ਵਿੱਚ ਵੀ ਸਾਥ ਦੇ ਰਹੇ ਨੇ ਔਰ ਸਮਾਜ ਭਲਾਈ ਦੇ ਵਿੱਚ ਵੀ ਬਹੁਤ ਸਾਥ ਦਿੰਦੇ ਨੇ। ਹਰ ਇੱਕ ਕੰਮ ਦੇ ਵਿੱਚ, ਜਿਹੜੇ ਵੀ ਕੰਮ ਦੇ ਵਿੱਚ ਆਪਾਂ ਇਹਨਾਂ ਨੂੰ ਆਵਾਜ਼ ਦਈਏ, ਸਾਡੇ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿੰਦੇ ਨੇ। ਤੁਸੀਂ ਵੀ ਹਮੇਸ਼ਾ ਚੰਗਿਆਈ ਦਾ ਸਾਥ ਦਿਓ, ਚੰਗਿਆਈ ਦੇ ਨਾਲ ਖੜੋ ਔਰ ਬੁਰਾਈ ਤੋਂ ਦੂਰ ਰਹੋ। ਤੁਹਾਡਾ ਸਾਰਿਆਂ ਦਾ, ਜਿਹੜੇ ਵੀ ਇਲਾਕਾ ਵਾਸੀ ਆਏ ਜੇ, ਮੋਹਤਬਰ ਸੱਜਣ ਆਏ ਜੇ, ਸਰਪੰਚ ਸਾਹਿਬ ਆਏ ਜੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪ੍ਰਸ਼ਾਸਨ ਦੇ ਨੁਮਾਇੰਦਿਆਂ ਦਾ ਬਹੁਤ ਬਹੁਤ ਧੰਨਵਾਦ। ਜਿੱਥੇ ਕਿਤੇ ਤੁਹਾਨੂੰ ਹੋਰ ਵੀ ਕਿਤੇ ਲੋੜ ਲੱਗਦੀ ਹੋਏਗੀ, ਖਿਡਾਰੀਆਂ ਨੂੰ ਲੋੜ ਲੱਗਦੀ ਹੋਈ, ਦੱਸਿਓ ਜ਼ਰੂਰ। ਬਹੁਤ ਬਹੁਤ ਧੰਨਵਾਦ ਜੀ।